ਮਾਨਯੋਗ ਸੀਐਮ ਸਾਹਿਬ ਪੰਜਾਬ ਅਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲ- ਦੇ ਦਿਸ਼ਾ ਨਿਰਦੇਸ਼ ਹੇਠ ਜੋ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚੱਲ ਰਹੀ ਹੈ, ਉਸ ਤਹਿਤ ਤਰਨਤਾਰਨ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਅ, ਤਰਨਤਾਰਨ ਪੁਲਿਸ ਵੱਲੋਂ ਸੀਆਈਏ ਦੀ ਟੀਮ, ਜਿਹੜੇ ਸਾਡੇ ਇੰਸਪੈਕਟਰ ਸੀਆਈਏ ਨੇ, ਡੀਐਸਪੀ ਡੀ ਅਤੇ ਐਸਪੀਡੀ ਦੀ ਅ, ਅ, ਨਿਗਰਾਨੀ ਹੇਠ ਅ, ਇੱਕ ਦੋ ਸੌ ਤੇਤੀ ਨੰਬਰ ਐਫ ਆਈ ਆਰ ਦਰਜ ਹੋਈ ਹੈ, ਜਿਹਦੇ ਵਿੱਚ ਸੋਲਾਂ ਕਿਲੋ ਹੈਰੋਇਨ ਹੈ ਜਿਹੜੀ ਉਹਦੀ ਬਰਾਮਦਗੀ ਹੋਈ ਹੈ। ਅ, ਇਸ ਕੇਸ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੂੰਗੀ ਕਿ ਅਸੀਂ ਜਿਹੜੇ ਦੋ ਵਿਅਕਤੀ ਨੇ ਉਹ ਗ੍ਰਿਫਤਾਰ ਕੀਤੇ ਨੇ। ਇਹਨਾਂ ਦੇ ਨਾਮ ਹਨ ਮਨਪ੍ਰੀਤ ਸਿੰਘ ਉਰਫ ਮੰਨੂ, ਇਹ ਰਈਏ ਦਾ ਰਹਿਣ ਵਾਲਾ ਹੈ, ਅੰਮ੍ਰਿਤਸਰ ਦਿਹਾਤੀ, ਅਤੇ ਹਰਪ੍ਰੀਤ ਸਿੰਘ ਉਰਫ ਹੈਪੀ, ਇਹ ਧਿਆਨਪੁਰ ਅ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦਾ ਰਹਿਣ ਵਾਲਾ ਹੈ। ਇਹ ਦੋਨੋਂ ਜੋ ਹਨ, ਇਹਨਾਂ ਦੇ ਪਾਕਿਸਤਾਨ ਦੇ ਜਿਹੜੇ ਸਮਗਲਰ ਸੀ ਉਹਨਾਂ ਦੇ ਨਾਲ ਵੱਖ-ਵੱਖ ਤਰੀਕੇ ਨਾਲ ਤਾਲਮੇਲ ਸੀ ਤੇ ਇਹ ਪਾਕਿਸਤਾਨ ਤੋਂ ਅ, ਵੱਡੀ ਖੇਪ ਮੰਗਾ ਕੇ ਤਰਨਤਾਰਨ ਅਤੇ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਜਿਹੜਾ ਅ, ਵੱਡੇ ਲੈਵਲ ਤੇ ਅ, ਇੱਕ ਹੈਰੋਇਨ ਦੀ ਅ, ਇੱਥੇ ਸਪਲਾਈ ਕਰਦੇ ਸੀ। ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅ, ਦੋ ਸੌ ਤੇਤੀ ਨੰਬਰ ਐਨਡੀਪੀਐਸ ਐਕਟ ਦੇ ਤਹਿ- ਅ, ਅਧੀਨ ਇਹਨਾਂ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ ਅਤੇ ਨਾਲ ਹੀ ਇਸ ਪੂਰੇ ਕੇਸ ਦੀ ਜਿਹੜੀ ਫਾਰਵਰਡ ਐਂਡ ਬੈਕਵਰਡ ਲਿੰਕੇਜ ਨੇ, ਯਾਨੀ ਕਿ ਇਹ ਕਿਨਾ ਕਿੱਥੋਂ ਆਈ ਸੀਗੀ ਅਤੇ ਕਿੱਥੇ ਜਾ ਰਹੀ ਸੀ, ਉਹਦੀ ਡੂੰਘਾਈ ਦੇ ਵਿੱਚ ਤਫਤੀਸ਼ ਕੀਤੀ ਜਾ ਰਹੀ ਹੈ।
ਮੈਡਮ, ਕੋਈ ਪਹਿਲਾਂ ਵੀ ਕੇਸ ਹੈਗੇ ਜਾਂ?
ਇਹਦੇ ਬਾਰੇ ਸਾਰਾ ਮੈਟਰ ਆਫ ਇਨਵੈਸਟੀਗੇਸ਼ਨ। ਇਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਨੇ ਤੇ ਇਹਨਾਂ ਦੇ ਨਾਲ ਜਿਹੜੇ ਹੋਰ ਐਸੋਸੀਏਟਸ ਨੇ ਉਹਨਾਂ ਅ, ਦੇ ਬਾਰੇ ਵੀ, ਕਿਉਂਕਿ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਮੈਟਰ ਆਫ ਸੀਕ੍ਰੇਸੀ ਹੈ, ਤੇ ਅਸੀਂ ਅੱਗੇ ਵੀ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦਿੰਦਾ ਦਿੰਦੇ ਰਹਾਂਗੇ। ਤੇ ਅ, ਜੋ ਜਿਨ੍ਹਾਂ ਨੂੰ ਅੱਗੇ ਵੀ ਇਹ ਸਪਲਾਈ ਕਰ ਰਹੇ ਸੀ, ਸਾਨੂੰ ਅ, ਸਾਨੂੰ ਇਹਦੇ ਤੇ ਅ, ਸਾਨੂੰ ਉਮੀਦ ਹੈ ਕਿ ਇਹਦੇ 'ਚ ਹੋਰ ਵੀ ਰਿਕਵਰੀਆਂ ਹੋਣਗੀਆਂ ਤੇ ਹੋਰ ਵੀ ਲੋਕ ਜਿਹੜੇ ਇਨਵੋਲਵ ਨੇ ਉਹ ਅਰੈਸਟ ਹੋਣਗੇ।
ਮੈਂ ਇਹ ਵਾਇਆ ਡਰੋਨ ਦੇ ਰਾਹੀਂ ਆਉਂਦੀ ਪਾਕਿਸਤਾਨ ਜਾਂ ਕਿਸ ਤਰ੍ਹਾਂ ਮੰਗਾਉਂਦੇ?
ਇਹ ਵੱਖ-ਵੱਖ ਤਰੀਕੇ ਨੇ ਜੀ ਤੇ ਮੈਟਰ ਆਫ ਇਨਵੈਸਟੀਗੇਸ਼ਨ ਹੈ ਤੇ ਕਿ ਕਿਸ ਤਰੀਕੇ ਨਾਲ ਮੰਗਾ ਰਹੇ ਸੀ।
ਮੈਡਮ, ਕੋਈ
ਕੁਝ ਹੋਰ ਵੀ ਬਰਾਮਦ ਹੋਇਆ ਜੀ ਇਸ ਤੋਂ ਇਲਾਵਾ?
ਇੱਕ ਸਵਿਫਟ ਗੱਡੀ ਜਿਹਦੇ 'ਚ ਇਹ ਹੈਰੋਇਨ ਲੈ ਕੇ ਆ ਰਹੇ ਸੀਗੇ, ਉਹ ਵੀ ਗੱਡੀ ਵੀ ਬਰਾਮਦ ਹੋਈ ਹੈ।
ਕੋਈ ਨਾਕੇਬੰਦੀ ਦੇ ਨਾਲ ਮੈਡਮ ਫੜੇ ਗਏ?
ਹਾਂਜੀ ਹਾਂਜੀ ਅ, ਖੱਬੇ ਡੋਗਰਾਂ ਦੇ ਨੇੜੇ ਸਾਡੀ ਨਾਕਾਬੰਦੀ ਸੀਗੀ। ਸੀਆਈਏ ਦੀ ਟੀਮ ਜਿਹੜੀ ਹੈ ਉਹਨਾਂ ਵੱਲੋਂ ਨਾਕਾਬੰਦੀ ਕੀਤੀ ਗਈ ਸੀ। ਇੰਸਪੈਕਟਰ ਸੀਆਈਏ ਅਤੇ ਡੀਐਸਪੀ ਡੀ ਦੀ ਮੌਜੂਦਗੀ ਦੇ ਵਿੱਚ ਇਹ ਪਰਚਾ ਦਰਜ ਕੀਤਾ ਗਿਆ ਹੈ।
ਮੈਡਮ, ਇਹ ਕੋਰੀਅਰ ਨੇ ਜਾਂ ਸਮਗਲਰਸ ਨੇ ਇਹ ਜਿਹੜੇ ਫ- ਗ੍ਰਿਫਤਾਰ ਕੀਤੇ ਨੇ?
ਦੇਖੋ ਜੀ, ਐਡੀ ਵੱਡੀ ਜਿਹੜੀ ਰਿਕਵਰੀ ਹੁੰਦੀ ਹੈ, ਉਹ ਜ਼ਾਹਿਰ ਜਿਹੀ ਗੱਲ ਹੈ ਕੋਰੀਅਰ ਮਤਲਬ ਨਹੀਂ ਹੈਗੀ। ਇਹਨਾਂ ਦਾ ਸਾਡੇ ਕੋਲ ਜੋ ਇਨਫੋਰਮੇਸ਼ਨ ਹੈ ਤੇ ਜੋ ਹੁਣ ਤੱਕ ਦੀ ਸਾਡੀ ਇਨਵੈਸਟੀਗੇਸ਼ਨ ਹੈ ਕਿ ਇਹ ਪਹਿਲਾਂ ਵੀ ਇਹ ਕੰਮ ਕਰਦੇ ਰਹੇ ਨੇ, ਸਮਗਲਿੰਗ ਦਾ ਕੰਮ ਕਰਦੇ ਨੇ।
ਤੇ ਸਰ, ਮੈਡਮ, ਕੋਈ ਐਮੂਨੀਸ਼ਨ ਵਗੈਰਾ ਦਾ ਕੋਈ ਲਿੰਕ ਅਪ ਸਾਹਮਣੇ ਆਇਆ, ਕੋਈ ਜਿਹੜੀ ਖੇਪ ਆਈ?
ਇਹ ਸਾਰਾ ਸਾਰਾ ਐਵਰੀਥਿੰਗ ਵੀ ਆਰ, ਇਹਦੇ ਬਾਰੇ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਹੁਣ ਇਹਨਾਂ ਦਾ ਅਸੀਂ ਜਿਹੜਾ ਹੈਗਾ ਰਿਮਾਂਡ ਲੈ ਕੇ ਤੇ ਇਹਨਾਂ ਦਾ ਡੂੰਘਿਆਈ ਦੇ ਵਿੱਚ ਹਰ ਤਰੀਕੇ ਦੇ ਨਾਲ ਅਸੀਂ ਇਹਦੀ ਇਨਵੈਸਟੀਗੇਸ਼ਨ ਕਰਾਂਗੇ।
ਕੋਈ ਮੋਬਾਈਲ ਫੋਨ ਵਗੈਰਾ ਮੈਮ?
ਫਸਟ ਇਨਵੈਸਟੀਗੇਸ਼ਨ ਕੁਝ ਹੈ ਕਿ ਇਹ- ਇਹ ਪੰਜਾਬ ਸਟੇਟ ਜਾਂ ਕਿਤੇ ਹੋਰ ਵੀ ਸਟੇਟ 'ਚ ਕਿਤੇ ਹੈ ਲਿੰਕ ਅਪ ਕੋਈ ਸਪਲਾਈ ਚੇਨ 'ਚ?
ਦੇਖੋ ਜੀ, ਇਹ ਇਹਦੇ 'ਚ ਕੀ ਹੁੰਦਾ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇੱਕ ਚੇਨ ਹੁੰਦੀ ਹੈ ਤੇ ਉਹ ਪੂਰੀ ਚੇਨ ਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਫਰੋਮ ਇੱਕ ਪੈਡਲਰ ਤੋਂ ਲੈ ਕੇ ਸਪਲਾਇਰ ਤੱਕ ਜਿਹੜਾ ਹੁੰਦੀ ਜਿਹੜੀ ਪੂਰੀ ਚੇਨ, ਉਹਨੂੰ ਅਸੀਂ ਕਰ ਰਹੇ ਹਾਂ।
ਮੋਬਾਈਲ ਵਗੈਰਾ ਜੀ ਬਰਾਮਦ ਹੋਇਆ ਕੋਈ ਮੈਮ?
ਇਹਦੇ 'ਚ ਸਾਰਾ ਕੁਝ ਜੋ ਬਰਾਮਦਗੀ ਹੈਗੀ ਹੈ ਜੀ, ਉਹ ਸਾਰਾ ਕੁਝ ਪਾਰਟ ਆਫ ਇਨਵੈਸਟੀਗੇਸ਼ਨ ਹੈ ਤੇ ਜੋ ਸਾਡੇ ਕੋਲ ਇਹਦੇ ਟੈਕਨੀਕਲ ਤੌਰ ਤੇ ਸਾਡੇ ਕੋਲ ਜੋ ਕੋਈ ਇਹਦੇ 'ਚ ਐਵੀਡੈਂਸ ਆਏਗਾ, ਉਹਨੂੰ ਵੀ ਮੁਕੱਦਮੇ ਦਾ ਪਾਰਟ ਬਣਾ ਕੇ, ਇਨਵੈਸਟੀਗੇਸ਼ਨ ਦਾ ਪਾਰਟ ਬਣਾ ਕੇ ਉਹਨੂੰ ਅੱਗੇ ਤਫਤੀਸ਼।